ਭਰੀ ਜਵਾਨੀ ਵਿੱਚ ਪੁੱਤ ਦਾ ਜਾਣਾ ਕੀ ਹੁੰਦਾ ਹੈ, ਉਹ ਮਾਂ ਤੋਂ ਇਲਾਵਾ ਕੋਈ ਨਹੀਂ ਜਾਣ ਸਕਦਾ। ਅੱਜ ਪਿੰਡ ਪੋਨਾ ਵਿਖੇ Rajvir Jawanda ਦੀ ਅੰਤਿਮ ਅਰਦਾਸ ਰੱਖੀ ਗਈ ਹੈ। ਉੱਥੇ ਉਹਨਾਂ ਦੇ ਮਾਤਾ ਜੀ ਨਮ ਅੱਖਾਂ ਨਾਲ ਆਪਣੇ ਪੁੱਤਰ ਦੇ ਅੰਤਿਮ ਅਰਦਾਸ ਵਿੱਚ ਸ਼ਾਮਿਲ ਹੋਣ ਲਈ ਪਹੁੰਚੇ ਨੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ Rajvir Jawanda ਦੀ ਮਾਤਾ ਜੀ ਕੋਲੋਂ ਤੁਰਿਆ ਵੀ ਨਹੀਂ ਜਾ ਰਿਹਾ ਤੇ ਉਹਨਾਂ ਦੀ ਅੱਖਾਂ ਵਿੱਚ ਹੰਝੂ ਵੀ ਦੇਖਣ ਨੂੰ ਮਿਲ ਰਹੇ ਨੇ। ਅੱਜ ਸਵੇਰ ਤੋਂ ਹੀ ਕੁਲਵਿੰਦਰ ਬਿੱਲਾ, ਐਮੀ ਵਿਰਕ ਤੇ ਹਰਫ ਚੀਮਾ Rajvir Jawanda ਦੀ ਅੰਤਿਮ ਅਰਦਾਸ ਦੀ ਤਿਆਰੀਆਂ ਵੀ ਆਪ ਮੂਹਰੇ ਹੋ ਕੇ ਕਰਾਉਂਦੇ ਹੋਏ ਦਿਖਾਈ ਦੇ ਰਹੇ ਹਨ। ਤੇ ਹੁਣ Rajvir Jawanda ਦੀ ਮਾਤਾ ਜੀ ਆਪਣੇ ਪੁੱਤਰ ਦੀ ਅੰਤਿਮ ਅਰਦਾਸ ਉੱਤੇ ਪਹੁੰਚੇ ਹੈ। ਨਮ ਅੱਖਾਂ ਨਾਲ ਆਪਣੇ ਪੁੱਤਰ ਦੇ ਅੱਜ ਭੋਗ ਭੋਗ ਉੱਤੇ ਪਹੁੰਚੇ ਹੈ Rajvir Jawanda ਦੇ ਮਾਤਾ। ਉੱਥੇ ਹੀ Rajvir Jawanda ਦੀ ਪਤਨੀ ਤੇ ਬੱਚੇ ਵੀ ਨਮ ਅੱਖਾਂ ਨਾਲ Rajvir Jawanda ਦੀ ਅੰਤਿਮ ਅਰਦਾਸ ਉੱਤੇ ਪਹੁੰਚੇ। ਤਸਵੀਰਾਂ ਤੁਹਾਨੂੰ ਪਿੰਡ ਪੋਨਾ ਤੋਂ ਲਾਈਵ ਦਿਖਾ ਰਿਹਾ, ਜਿੱਥੇ ਆਪਣੇ ਪੁੱਤਰ ਦੀ ਅੰਤਿਮ ਅਰਦਾਸ ਵਿੱਚ ਸ਼ਾਮਿਲ ਹੋਣ ਲਈ ਮਾਂ ਪਹੁੰਚੀ ਹੈ। ਬੇ ਇੱਕ ਬੇਬਸ ਮਾਂ ਅੱਜ ਆਪਣੇ ਪੁੱਤ ਦੀ ਅੰਤਿਮ ਅਰਦਾਸ ਵਿੱਚ ਸ਼ਾਮਿਲ ਹੋਣ ਲਈ ਪਹੁੰਚੀ ਹੈ। ਅੱਠ ਅਕਤੂਬਰ ਨੂੰ Rajvir Jawanda ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਿਆ, ਜਿਸ ਤੋਂ ਬਾਅਦ ਪੰਜਾਬੀ ਇੰਡਸਟਰੀ ਵਿੱਚ ਵੀ ਸੋਗ ਦੀ ਲਹਿਰ ਹੈ। ਤੇ ਅੱਜ ਪਿੰਡ ਪੋਨਾ ਵਿਖੇ ਉਹਨਾਂ ਦੀ ਅੰਤਿਮ ਅਰਦਾਸ ਕੀਤੀ ਜਾ ਰਹੀ ਹੈ, ਜਿੱਥੇ ਉਹਨਾਂ ਦੇ ਮਾਤਾ ਜੀ ਅੱਖਾਂ ਵਿੱਚ ਹੰਝੂ ਲੈ ਕੇ ਆਪਣੇ ਪੁੱਤਰ ਦੀ ਅੰਤਿਮ ਅਰਦਾਸ ਉੱਤੇ ਪਹੁੰਚੇ ਨੇ। ਭਰੀ ਜਵਾਨੀ ਵਿੱਚ ਪੁੱਤ ਦਾ ਜਾਣਾ ਕੀ ਹੁੰਦਾ ਹੈ, ਉਹ ਮਾਂ ਤੋਂ ਇਲਾਵਾ ਕੋਈ ਨਹੀਂ ਜਾਣ ਸਕਦਾ। ਅੱਜ ਪਿੰਡ ਪੋਨਾ ਵਿਖੇ Rajvir Jawanda ਦੀ ਅੰਤਿਮ ਅਰਦਾਸ ਰੱਖੀ ਗਈ ਹੈ। ਉੱਥੇ ਉਹਨਾਂ ਦੇ ਮਾਤਾ ਜੀ ਨਮ ਅੱਖਾਂ ਨਾਲ ਆਪਣੇ ਪੁੱਤਰ ਦੇ ਅੰਤਿਮ ਅਰਦਾਸ ਵਿੱਚ ਸ਼ਾਮਿਲ ਹੋਣ ਲਈ ਪਹੁੰਚੇ ਨੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ Rajvir Jawanda ਦੀ ਮਾਤਾ ਜੀ ਕੋਲੋਂ ਤੁਰਿਆ ਵੀ ਨਹੀਂ ਜਾ ਰਿਹਾ ਤੇ ਉਹਨਾਂ ਦੀ ਅੱਖਾਂ ਵਿੱਚ ਹੰਝੂ ਵੀ ਦੇਖਣ ਨੂੰ ਮਿਲ ਰਹੇ ਨੇ। ਅੱਜ ਸਵੇਰ ਤੋਂ ਹੀ ਕੁਲਵਿੰਦਰ ਬਿੱਲਾ, ਐਮੀ ਵਿਰਕ ਤੇ ਹਰਫ ਚੀਮਾ Rajvir Jawanda ਦੀ ਅੰਤਿਮ ਅਰਦਾਸ ਦੀ ਤਿਆਰੀਆਂ ਵੀ ਆਪ ਮੂਹਰੇ ਹੋ ਕੇ ਕਰਾਉਂਦੇ ਹੋਏ ਦਿਖਾਈ ਦੇ ਰਹੇ ਹਨ। ਤੇ ਹੁਣ Rajvir Jawanda ਦੀ ਮਾਤਾ ਜੀ ਆਪਣੇ ਪੁੱਤਰ ਦੀ ਅੰਤਿਮ ਅਰਦਾਸ ਉੱਤੇ ਪਹੁੰਚੇ ਹੈ। ਨਮ ਅੱਖਾਂ ਨਾਲ ਆਪਣੇ ਪੁੱਤਰ ਦੇ ਅੱਜ ਭੋਗ ਭੋਗ ਉੱਤੇ ਪਹੁੰਚੇ ਹੈ Rajvir Jawanda ਦੇ ਮਾਤਾ। ਉੱਥੇ ਹੀ Rajvir Jawanda ਦੀ ਪਤਨੀ ਤੇ ਬੱਚੇ ਵੀ ਨਮ ਅੱਖਾਂ ਨਾਲ Rajvir Jawanda ਦੀ ਅੰਤਿਮ ਅਰਦਾਸ ਉੱਤੇ ਪਹੁੰਚੇ। ਤਸਵੀਰਾਂ ਤੁਹਾਨੂੰ ਪਿੰਡ ਪੋਨਾ ਤੋਂ ਲਾਈਵ ਦਿਖਾ ਰਿਹਾ, ਜਿੱਥੇ ਆਪਣੇ ਪੁੱਤਰ ਦੀ ਅੰਤਿਮ ਅਰਦਾਸ ਵਿੱਚ ਸ਼ਾਮਿਲ ਹੋਣ ਲਈ ਮਾਂ ਪਹੁੰਚੀ ਹੈ। ਬੇ ਇੱਕ ਬੇਬਸ ਮਾਂ ਅੱਜ ਆਪਣੇ ਪੁੱਤ ਦੀ ਅੰਤਿਮ ਅਰਦਾਸ ਵਿੱਚ ਸ਼ਾਮਿਲ ਹੋਣ ਲਈ ਪਹੁੰਚੀ ਹੈ। ਅੱਠ ਅਕਤੂਬਰ ਨੂੰ Rajvir Jawanda ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਿਆ, ਜਿਸ ਤੋਂ ਬਾਅਦ ਪੰਜਾਬੀ ਇੰਡਸਟਰੀ ਵਿੱਚ ਵੀ ਸੋਗ ਦੀ ਲਹਿਰ ਹੈ। ਤੇ ਅੱਜ ਪਿੰਡ ਪੋਨਾ ਵਿਖੇ ਉਹਨਾਂ ਦੀ ਅੰਤਿਮ ਅਰਦਾਸ ਕੀਤੀ ਜਾ ਰਹੀ ਹੈ, ਜਿੱਥੇ ਉਹਨਾਂ ਦੇ ਮਾਤਾ ਜੀ ਅੱਖਾਂ ਵਿੱਚ ਹੰਝੂ ਲੈ ਕੇ ਆਪਣੇ ਪੁੱਤਰ ਦੀ ਅੰਤਿਮ ਅਰਦਾਸ ਉੱਤੇ ਪਹੁੰਚੇ ਨੇ। ਭਰੀ ਜਵਾਨੀ ਵਿੱਚ ਪੁੱਤ ਦਾ ਜਾਣਾ ਕੀ ਹੁੰਦਾ ਹੈ, ਉਹ ਮਾਂ ਤੋਂ ਇਲਾਵਾ ਕੋਈ ਨਹੀਂ ਜਾਣ ਸਕਦਾ। ਅੱਜ ਪਿੰਡ ਪੋਨਾ ਵਿਖੇ Rajvir Jawanda ਦੀ ਅੰਤਿਮ ਅਰਦਾਸ ਰੱਖੀ ਗਈ ਹੈ। ਉੱਥੇ ਉਹਨਾਂ ਦੇ ਮਾਤਾ ਜੀ ਨਮ ਅੱਖਾਂ ਨਾਲ ਆਪਣੇ ਪੁੱਤਰ ਦੇ ਅੰਤਿਮ ਅਰਦਾਸ ਵਿੱਚ ਸ਼ਾਮਿਲ ਹੋਣ ਲਈ ਪਹੁੰਚੇ ਨੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ Rajvir Jawanda ਦੀ ਮਾਤਾ ਜੀ ਕੋਲੋਂ ਤੁਰਿਆ ਵੀ ਨਹੀਂ ਜਾ ਰਿਹਾ ਤੇ ਉਹਨਾਂ ਦੀ ਅੱਖਾਂ ਵਿੱਚ ਹੰਝੂ ਵੀ ਦੇਖਣ ਨੂੰ ਮਿਲ ਰਹੇ ਨੇ। ਅੱਜ ਸਵੇਰ ਤੋਂ ਹੀ ਕੁਲਵਿੰਦਰ ਬਿੱਲਾ, ਐਮੀ ਵਿਰਕ ਤੇ ਹਰਫ ਚੀਮਾ ਰਾਜਵੀਰ ਜਵੰਦਾ ਦੀ ਅੰਤਿਮ ਅਰਦਾਸ ਦੀ ਤਿਆਰੀਆਂ ਵੀ ਆਪ ਮੂਹਰੇ ਹੋ ਕੇ ਕਰਾਉਂਦੇ ਹੋਏ ਦਿਖਾਈ ਦੇ ਰਹੇ ਹਨ। ਤੇ ਹੁਣ ਰਾਜਵੀਰ ਜਵੰਦਾ ਦੀ ਮਾਤਾ ਜੀ ਆਪਣੇ ਪੁੱਤਰ ਦੀ ਅੰਤਿਮ ਅਰਦਾਸ ਉੱਤੇ ਪਹੁੰਚੇ ਹੈ। ਨਮ ਅੱਖਾਂ ਨਾਲ ਆਪਣੇ ਪੁੱਤਰ ਦੇ ਅੱਜ ਭੋਗ ਭੋਗ ਉੱਤੇ ਪਹੁੰਚੇ ਹੈ ਰਾਜਵੀਰ ਜਵੰਦਾ ਦੇ ਮਾਤਾ। ਉੱਥੇ ਹੀ ਰਾਜਵੀਰ ਜਵੰਦਾ ਦੀ ਪਤਨੀ ਤੇ ਬੱਚੇ ਵੀ ਨਮ ਅੱਖਾਂ ਨਾਲ ਰਾਜਵੀਰ ਜਵੰਦਾ ਦੀ ਅੰਤਿਮ ਅਰਦਾਸ ਉੱਤੇ ਪਹੁੰਚੇ। ਤਸਵੀਰਾਂ ਤੁਹਾਨੂੰ ਪਿੰਡ ਪੋਨਾ ਤੋਂ ਲਾਈਵ ਦਿਖਾ ਰਿਹਾ, ਜਿੱਥੇ ਆਪਣੇ ਪੁੱਤਰ ਦੀ ਅੰਤਿਮ ਅਰਦਾਸ ਵਿੱਚ ਸ਼ਾਮਿਲ ਹੋਣ ਲਈ ਮਾਂ ਪਹੁੰਚੀ ਹੈ। ਬੇ ਇੱਕ ਬੇਬਸ ਮਾਂ ਅੱਜ ਆਪਣੇ ਪੁੱਤ ਦੀ ਅੰਤਿਮ ਅਰਦਾਸ ਵਿੱਚ ਸ਼ਾਮਿਲ ਹੋਣ ਲਈ ਪਹੁੰਚੀ ਹੈ। ਅੱਠ ਅਕਤੂਬਰ ਨੂੰ ਰਾਜਵੀਰ ਜਵੰਦਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਿਆ, ਜਿਸ ਤੋਂ ਬਾਅਦ ਪੰਜਾਬੀ ਇੰਡਸਟਰੀ ਵਿੱਚ ਵੀ ਸੋਗ ਦੀ ਲਹਿਰ ਹੈ ਤੇ ਅੱਜ ਪਿੰਡ ਪੋਨਾ ਵਿਖੇ ਉਹਨਾਂ ਦੀ ਅੰਤਿਮ ਅਰਦਾਸ ਕੀਤੀ ਜਾ ਰਹੀ ਹੈ, ਜਿੱਥੇ ਉਹਨਾਂ ਦੇ ਮਾਤਾ ਜੀ ਅੱਖਾਂ ਵਿੱਚ ਹੰਝੂ ਲੈ ਕੇ ਆਪਣੇ ਪੁੱਤਰ ਦੀ ਅੰਤਿਮ ਅਰਦਾਸ ਉੱਤੇ ਪਹੁੰਚੇ ਨੇ।